ਸਾਡੇ ਨਾਲ ਅੱਜ ਨੇ ਬਾਈ ਅਮਨਾ ਲਾਲਬਾਈ ਤੋਂ, ਤੇ ਬਾਈ ਜੀ ਨਾਲ ਗੱਲ ਕਰਦੇ ਆਂ। ਜਿਹੜੇ ਤੁਹਾਨੂੰ ਸਕਰੀਨ ਤੇ ਕਬੂਤਰ ਦੇਖੇ ਸੀਗੇ ਤੁਸੀਂ, ਬਾਈ ਜੀ ਸੇਲ ਕਰ ਰਹੇ ਆ। ਬਾਈ ਜੀ ਨਾਲ ਕਬੂਤਰਾਂ ਬਾਰੇ ਗੱਲਬਾਤ ਕਰਨ ਜਾ ਰਹੇ ਆ। ਤੇ ਬਾਈ ਜੀ, ਜਿਹੜੀ ਇਹ ਆਪਣੇ ਕੋਲ ਕਬੂਤਰ ਆ, ਕਿੱਥੋਂ ਇਹ ਨਸਲ ਸਟਾਰਟ ਹੋਈ, ਕਿੰਨੇ ਟਾਈਮ ਤੋਂ ਆਪਣੇ ਕੋਲ ਰੱਖੇ ਹੋਏ ਆ ਜੀ?
ਪਹਿਲਾਂ ਬਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਇਹ ਬਈ ਆਪਣੇ ਕੋਲੇ ਨਾ ਪੁਰਾਣੇ ਕਬੂਤਰ ਆ ਜੀ, ਬਾਪੂ ਵਾਲੇ ਕਬੂਤਰ ਆ, ਪੁਰਾਣੇ ਬਜ਼ੁ- ਬਜ਼ੁਰਗਾਂ ਵਾਲੇ, ਤੇ ਉਹੀ ਆਪਣੇ ਕੋਲੇ ਚੱਲਦੇ ਆ ਰਹੇ ਆ। ਸਾਰੀਆਂ ਨਸਲਾਂ ਆਪਣੇ ਕੋਲੇ ਉਹੀ ਆ। ਇੱਕ ਤਾਂ ਬੰਦਾ ਹੁੰਦਾ ਨਾ ਜਿਵੇਂ ਕਿਸੇ ਤੋਂ ਲੈ ਦੇ ਲਏ, ਆਪਾਂ ਕਿਸੇ ਤੋਂ ਕਬੂਤਰ ਵੀ ਨਹੀਂ ਲਿਆ ਬਾਈ, ਆਪਦੇ ਕਬੂਤਰਾਂ ਦੇ ਬੱਚੇ ਕਢਾਉਂਦੇ ਆ। ਇਸ ਟਾਈਮ ਆਪਣੇ ਟੌਪ ਉੱਡਦੇ ਆ ਕਬੂਤਰ, ਠੀਕ ਆ ਬਾਈ।
ਠੀਕ ਹੈ ਜੀ।
ਤੇ ਜਿਵੇਂ ਜੈਂਟੇ ਵਾਲੇ ਹੋ ਗਏ, ਇਹ ਜ਼ਿਆਦਾ ਉੱਡਦੇ ਆਪਣੇ, ਮੀਰਾਬ ਹੋ ਗਏ, ਹਜ਼ਾਰ ਵਾਲੇ ਹੋ ਗਏ, ਪੁੰਨੂ ਵਾਲੇ, ਤੇ ਕਿੱਕਰ ਮਾਸਟਰ ਤਾਂ ਇਦੋਂ ਸਿਰਾ ਹੀ ਲਾਉਂਦੇ ਆ ਬਾਈ।
ਹੂੰ।
ਤੇ ਸਿਰਾ ਉੱਡਦੇ ਆ ਇਸ ਟਾਈਮ ਕਬੂਤਰ। ਆਪਣੇ ਪਿੰਡ ਦੇ ਵਿੱਚ ਆਪਣੇ ਫਿਰਦੇ ਹੁੰਦੇ ਸੀ ਲਾਸਟ ਦੇ, ਤੇ ਆਪਣੇ ਕਬੂਤਰ ਨੇ ਬਾਈ ਛੇ ਛੇ ਸੱਤ ਸੱਤ ਘਰੇ ਵਜਾਈ ਆ।
ਠੀਕ ਹੈ ਜੀ।
ਹਾਂ, ਬਾਕੀ ਪਿੰਡ ਵਾਲਿਆਂ ਨੂੰ ਪਤਾ ਹੀ ਆ, ਆਪਣੇ ਨੂੰ ਸਾਰਿਆਂ ਨੂੰ। ਕਬੂਤਰ ਫੰਗ ਵੀ ਨਹੀਂ ਰਹਿੰਦਾ ਸੀ ਜਦੋਂ ਆਪਣੇ ਕਬੂਤਰ ਫਿਰਦੇ ਹੁੰਦੇ ਸੀ। ਤੇ ਬਾਜ਼ੀਆਂ ਵੀ ਆਪਾਂ ਜਿੱਤੇ ਐਤਕੀ, ਤਿੰਨ ਬਾਜ਼ੀਆਂ ਜਿੱਤ ਗਏ। ਵਧੀਆ ਬਾਬੇ ਨੇ ਮਿਹਰ ਕਰੀ, ਕਬੂਤਰ ਵੀ ਚੰਗੇ ਉੱਡੇ ਬਾਈ, ਟੌਪ ਉੱਡੇ ਆਪਣੇ।
ਠੀਕ ਹੈ ਜੀ। ਤੇ ਬਾਈ, ਜਿਹੜਾ ਪਾਣੀ ਲਾਉਣੇ ਆ ਕਬੂਤਰਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਤੁਸੀਂ ਆਪ ਖੁਦ ਤਿਆਰ ਕਰਦੇ ਹੋ?
ਹਾਂਜੀ, ਆਪਾਂ ਖੁਦ ਤਿਆਰ ਕਰਦੇ ਹਾਂ ਪਾਣੀ ਜੀ, ਆਪਾਂ ਆਪ ਬਣਾਉਂਦੇ ਹਾਂ ਪਾਣੀ।
ਠੀਕ ਹੈ ਜੀ।
ਤੇ ਕਈ ਵਾਰ ਐਂ ਹੁੰਦਾ ਜੀ, ਪਾਣੀ ਦੇ ਵਿੱਚ ਵੀ ਦੇਖੋ ਦੇਖ ਹਨਾ, ਜਿਵੇਂ ਪਾਣੀ ਦੇ ਵਿੱਚ ਕਈ ਵਾਰ ਚੀਜ਼ਾਂ ਵੱਧ ਪੈ ਗਈਆਂ ਤਾਂ ਵੀ ਕਬੂਤਰ ਤਿਲ ਤਿਲਕ ਜਾਂਦਾ ਉਹਦੇ ਤੋਂ। ਤੇ ਜਿਵੇਂ ਆਪਣਾ ਆਪਦਾ ਪਾਣੀ ਬਣਿਆ ਬਈ, ਉਹ ਕਬੂਤਰ ਤਾਂ ਐਂਡੀ ਉੱਡਦਾ ਪਾਣੀ ਤੇ। ਜੇ ਕਿਸੇ ਆਪਾਂ ਕਈ ਵਾਰ ਭਰਾ ਦੇ ਜਾਂ ਦੇ ਤਾ ਭਰਾ ਨੇ ਪਾਣੀ, ਉਹਦੇ ਵਿੱਚ ਕਈ ਵਾਰ ਚੀਜ਼ਾਂ ਵੱਧ ਹੁੰਦੀਆਂ ਬਈ, ਅਗਲਾ ਪਰਤਿਆਉਣ ਦਾ ਮਾਰਾ ਵੇਹਦਾ ਹੁੰਦਾ ਵੀ ਸਾਡੇ ਪਾਣੀ ਨਾਲ ਕਿਵੇਂ ਉੱਡਦਾ, ਤੇ ਉਹਦੇ ਨਾਲ ਆਪਾਂ ਤਿਲਕੇ ਹੀ ਆ ਉਹ ਪਾਣੀ ਨਾਲ। ਤੇ ਆਪਦੇ ਪਾਣੀ ਤੇ ਆਪਣੇ ਕਬੂਤਰ ਟੌਪ ਉੱਡਿਆ ਬਾਈ, ਊਂ ਵੀ ਟੌਪ ਹੀ ਉੱਡਦੇ ਆਪਣੇ ਕਬੂਤਰ ਬਾਈ। ਤੇ ਆਪਣੇ ਪਾਣੀ ਤੇ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਵੀ ਆਪਣਾ ਪਾਣੀ ਆਹ ਚੀਜ਼ਾਂ ਦਾ ਬਣਿਆ, ਤੇ ਉਹਦੇ ਨਾਲ ਬੰਦਾ ਤਿਲਕਦਾ ਨਹੀਂ ਗਾ, ਉਹ ਹੀ ਉੱਡ ਜੂ ਤੁਹਾਡਾ।
ਤੇ ਬਿਲਕੁਲ ਜੀ।
ਜੇ ਆਪਾਂ ਆਖੀਏ ਬਾਈ ਦਸ ਵਜੇ ਕਬੂਤਰ ਬਹਿ ਜਾਂਦੇ ਵੀ ਇਹ ਜਿੱਤ ਲੈਣਗੇ, ਉਹ ਬਾਜੀ ਨਹੀਂ ਜਿੱਤਦੇ। ਤੇ ਜੇ ਕਬੂਤਰ ਆਪਣਾ ਨਸਲ ਦਾ ਕਬੂਤਰ ਆ ਬਾਈ, ਉਹ ਬਾਹਰ ਜਾ ਕੇ ਉਹੀ ਘਾੜ ਕੱਢੂਗਾ। ਤੇ ਹੁਣ ਇਹ ਵੱਧ ਗਿਆ ਬਈ, ਇੰਨਾ ਕੁ ਵੱਧ ਗਿਆ ਕੰਮ, ਬਾਜੀ ਦੇ ਵਿੱਚ ਕਬੂਤਰ ਦੋ ਦੋ ਸੌ, ਡੇਢ ਡੇਢ ਸੌ ਕਬੂਤਰ ਉੱਡਦਾ।
ਬਿਲਕੁਲ
ਤੁਸੀਂ ਐਂ ਲਾ ਲਓ, ਜੇ ਡੇਢ ਸੌ ਕਬੂਤਰ ਆ, ਇੱਕ ਸੌ ਉਣੰਜਾ ਕਬੂਤਰਾਂ ਨੂੰ ਜਿੱਤਣਾ ਕਬੂਤਰ ਨੂੰ ਬਹੁਤ ਔਖਾ ਅੱਜ ਦੀ ਘੜੀ। ਅੱਗੇ ਹੁੰਦੇ ਸੀ ਕਬੂਤਰ ਪੰਜਾਹ ਸੱਠ, ਉਦੋਂ ਅਗਲਾ ਬੜੇ ਆਰਾਮ ਨਾਲ ਜਿੱਤ ਲੈਂਦਾ ਸੀਗਾ। ਹੁਣ ਬਈ ਇੰਨੇ ਇੰਨੇ ਕਬੂਤਰਾਂ ਦੇ ਵਿੱਚੋਂ ਜਿੱਤਣਾ, ਉਹੀ ਜਿੱਤੂ ਕਬੂਤਰ ਜਿਹੜਾ ਨਸਲ ਦਾ ਤੇ ਅਣਖ ਵਾਲਾ ਕਬੂਤਰ ਆ, ਉਹ ਜਿੱਤੂਗਾ। ਇੱਕ ਅਗਲਾ ਕਹਿ ਦਿੰਦਾ ਵੀ ਖੇਡ ਖੇਡ ਕਰਦਾ, ਵੀ ਖੇਡ ਤੇ ਐਂ ਹੋ ਗਿਆ। ਜੇ ਕਬੂਤਰ ਤੁਹਾਡੇ ਕੋਲੇ ਨਸਲ ਦਾ ਬਾਈ, ਮਾੜੀ ਮੋਟੇ ਹੱਥ ਜੇ ਆਪ ਵੀ ਹੱਥ ਲਾ ਲਓਗੇ ਤੁਸੀਂ, ਤਾਂ ਵੀ ਤੁਹਾਡਾ ਜਿੱਤ ਜੂਗਾ।
ਬਿਲਕੁਲ।
ਤੇ ਜੇ ਆਪਾਂ ਗੱਲ ਕਰੀਏ ਬਾਈ, ਜਿਹੜੇ ਕੋਈ ਨਵੇਂ ਖਿਡਾਰੀ, ਜਿਹੜੇ ਆਉਣ ਵਾਲੀ ਪੀੜ੍ਹੀ ਆਪਾਂ ਕਹਿ ਸਕਦੇ ਹਾਂ ਵੀ ਸ਼ੌਂਕੀ ਹੈ, ਤੇ ਜੇ ਉਹ ਆਪਣੇ ਕਬੂਤਰ ਲੈਂਦਾ ਤਾਂ ਉਹ ਆਪਾਂ ਗਾਰੰਟੀ ਦਿੰਨੇ ਆ ਵੀ ਉਹ ਸੌ ਪਰਸੈਂਟ ਜਿੱਤੂਗਾ ਉਹ ਬਾਜ਼ੀਆਂ?
ਬਾਈ ਆਪਾਂ ਫੁੱਲ ਗਾਰੰਟੀ ਦਿੰਨੇ ਆ। ਜਿਹੜੇ ਵੀ ਭਰਾਵਾਂ ਨਾਲ ਐਦਾਂ ਹੋ ਰਿਹਾ ਹਨਾ ਵੀ ਕਬੂਤਰ ਨਾ ਚੰਗੇ ਮਿਲਦੇ ਹੋਣ, ਆਪਣੇ ਕੋਲੇ ਆ ਜਿਓ, ਠੀਕ ਹੈ। ਤੁਹਾਨੂੰ ਕਬੂਤਰ ਵੀ ਦੇਵਾਂਗੇ ਤੇ ਨਾਲ ਨਾਲ ਉਹਦੇ ਤੁਹਾਨੂੰ ਮਾੜੀ ਮੋਟੀ ਗੇਮ ਵੀ ਦੱਸ ਦਿਆਂਗੇ, ਠੀਕ ਹੈ। ਤੇ ਬਾਕੀ ਕਈ ਭਰਾਵਾਂ ਨਾਲ ਬਾਈ ਧੱਕਾ ਬਹੁਤ ਹੋ ਜਾਂਦਾ, ਜਿਵੇਂ ਜਾਨਵਰ ਲੈ ਲਏ ਹਨਾ, ਅਗਲੇ ਨੇ ਚੰਗੇ ਦੇਣੇ ਨਹੀਂ, ਉਹਨਾਂ ਨੂੰ ਵਿਚਾਰੇ ਨੂੰ ਗੰਦ ਦੇ ਦੇ ਮਾੜੇ ਦੇ ਤੇ ਕਰਕੇ ਉਹ ਗਾਂਹ ਜਾ ਕੇ ਅਗਲਾ ਛੱਡਦਾ, ਉਹ ਕਬੂਤਰ ਕਾਢ ਨਹੀਂ ਕੱਢਦਾ। ਤੇ ਆਪਾਂ ਇਹ ਗਾਰੰਟੀ ਕਰਦੇ ਆ ਭਰਾਵਾਂ ਨੂੰ, ਆਪਣੇ ਕੋਲੇ ਆਓ, ਆਪਾਂ ਜਾਨਵਰ ਵੀ ਦੇਵਾਂਗੇ ਤੁਹਾਨੂੰ ਟੌਪ। ਜੇ ਤੁਸੀਂ ਆਪਣੇ ਕਬੂਤਰ ਨਾ ਟੌਪ ਉੱਡੇ, ਮੇਰੇ ਕਬੂਤਰ ਵਾਪਸ ਦੇ ਜਿਓ, ਪੈਸੇ ਲੈ ਜਿਓ। ਇਹ ਉੱਤੇ ਤਾਂ ਕੋਈ ਕਹਿ ਵੀ ਨਹੀਂ ਸਕਦਾ ਬਾਈ, ਠੀਕ ਹੈ। ਟੌਪ ਉੱਡਣਗੇ ਤੁਹਾਡੇ ਕੋਲੇ। ਜੇ ਕੋਈ ਵੀ ਭਰਾ ਹੈਗਾ ਨਾ ਜਿਹੜੇ ਨਾਲ ਇਹ ਇੱਦਾਂ ਹੋ ਰਹੀ ਆ ਵੀ ਕਬੂਤਰ ਨਹੀਂ ਉੱਡਦੇ, ਵੀ ਥੱਕ ਹਾਰ ਕੇ ਘਰੇ ਬਹਿ ਗਿਆ ਯਾਰ ਵੀ ਮੇਰੇ ਤਾਂ ਕਬੂਤਰ ਨਹੀਂ ਉੱਡਦੇ, ਆਪਣੇ ਨਾਲ ਮਿਲੋ, ਕਬੂਤਰ ਦੇਵਾਂਗੇ ਤੁਹਾਨੂੰ, ਘਰੇ ਵੀ ਉੱਡਣਗੇ ਤੇ ਬਾਹਰ ਵੀ ਉੱਡਣਗੇ, ਇੰਨੀ ਆਪਾਂ ਗਾਰੰਟੀ ਦੇਵਾਂਗੇ। ਇਹਦੇ ਉੱਤੇ ਬਈ ਹੋਰ ਅਗਲਾ ਗਾਰੰਟੀ ਦਿੰਦਾ ਨਹੀਂ। ਆਪਾਂ ਇਹ ਕਹਿੰਦੇ ਆਪਣੇ ਨਾਲ ਤਾਂ ਲਿਖਾਉਣਾ ਤਾਂ ਲਿਖਾ ਕੇ ਵੀ ਕਬੂਤਰ ਦੇ ਦੂੰਗਾ, ਇਹਦੇ ਉੱਤੇ ਤਾਂ ਜ਼ਿੰਮੇਵਾਰੀ ਕੋਈ ਨਹੀਂ ਨਾ।
ਬਿਲਕੁਲ ਜੀ, ਬਿਲਕੁਲ।
ਤੇ ਆਪਾਂ ਇੰਨੀ ਜ਼ਿੰਮੇਵਾਰੀ ਦੇ, ਜੇ ਨਾ ਉੱਡਣ ਬੱਚੇ ਕਢਾ ਲਿਓ, ਜਿਹੜਾ ਆਪਾਂ ਬੱਚਾ ਲੈ ਕੇ ਗਿਆ ਕੋਈ ਬੱਚਾ ਨਾ ਉੱਡਿਆ ਆਪਾਂ ਬੈਠੇ ਹਾਂ।
ਬਿਲਕੁਲ ਜੀ। ਇਸ ਟਾਈਮ ਜਿਹੜੀਆਂ ਆਪਣੇ ਕੋਲ ਕਿੰਨੀਆਂ ਨਸਲਾਂ ਕਹਿ ਸਕਦੇ ਹਾਂ ਬਾਈ ਜਿਹੜੀਆਂ ਹੋਣਗੀਆਂ ਆਪਣੇ ਕੋਲ?
ਨਸਲਾਂ ਬਾਈ ਆਪਣੇ ਕੋਲੇ ਸਾਰੇ ਕਬੂਤਰ ਹੀ ਆ, ਜਿਵੇਂ ਜੈਂਟੇ ਵਾਲੇ ਹੋ ਗਏ, ਮੀਰਾਬ, ਪੁੰਨੂ ਵਾਲੇ, ਹਜ਼ਾਰ ਵਾਲੇ, ਧੰਨੇ ਵਾਲੇ, ਇਹ ਸਾਰੀਆਂ ਨਸਲਾਂ ਹੀ ਬੈਠੀਆਂ ਆਪਣੇ ਕੋਲੇ।
ਠੀਕ ਹੈ ਜੀ।
ਕਿਹੜੀ ਨਸਲ ਨਹੀਂ ਆਪਣੇ ਕੋਲੇ ਜਿਹੜੀ ਹੈ ਨਹੀਂ, ਸਾਰੇ ਆਪਣੇ ਖੁੱਡੇ 'ਚ ਬੈਠੀਆਂ।
ਠੀਕ ਹੈ। ਜਿਹੜਾ ਤੁਸੀਂ ਦਿਖਾ ਰਹੇ ਹੋ ਇਸ ਟਾਈਮ,
ਇਹ ਆਪਣੇ ਵੱਡੇ ਕਬੂਤਰ ਆ ਬਾਈ ਜੀ, ਜਿਹੜੇ ਬਜ਼ੁਰਗਾਂ ਵੇਲੇ ਉਦੋਂ ਪੱਠੇ ਸੀਗੇ ਛੋਟੇ, ਉਹ ਪੁਰਾਣਾ ਕਬੂਤਰ ਆ ਜੀ ਇਹ। ਇਹ ਹੈ ਵੀ ਜਸਵੀਰ ਵਾਲੇ ਕਬੂਤਰਾਂ ਚੋਂ ਆ, ਜਿਹੜਾ ਬਾਦਲ ਵਾਲਾ ਜਸਵੀਰ ਨਹੀਂ, ਪੁਰਾਣੀ ਬਰੀਡ ਆ, ਉਹਨਾਂ ਚੋਂ ਇਹ ਨਸਲ ਦੀ ਆਪਣੀ।
ਮਤਲਬ ਪੁਰਾਣੀ ਬਰੀਡ ਆ ਆਪਣੀ। ਠੀਕ ਹੈ ਜੀ।
ਬਹੁਤ ਟੌਪ ਕਬੂਤਰ ਆ ਤੇ ਇਹਦੇ ਬੱਚੇ ਉੱਡਦੇ ਆ ਸਿਰੇ ਹੀ ਟੌਪ ਹੀ ਉੱਡਦੇ ਆ ਜੀ।
ਠੀਕ ਹੈ।
ਤੇ ਆਪ ਵੀ ਟੌਪ ਹੀ ਉੱਡਦਾ ਰਿਹਾ ਬਈ, ਬਾਜ਼ੀਆਂ ਮੁਕਾ ਦਿੰਦੇ ਘਰੇ, ਬਾਜ਼ੀਆਂ ਮੁਕਾ ਦਿੰਦੇ ਘਰੇ ਜੀ।
ਅੱਛਾ, ਠੀਕ ਹੈ।
ਵੇਖੋ ਜੀ ਅੱਖਾਂ,
ਤੇ ਕਿੰਨੇ ਬੱਚੇ ਆ ਜਿਹੜੇ ਇਸ ਟਾਈਮ ਇਹਦੇ ਜਿਹੜੇ ਆਪਾਂ ਸੇਲ ਕਰਨ ਜਾ ਰਹੇ ਹਾਂ? ਮਾੜਾ ਖੋਲ ਕੇ ਬਾਈ ਦਿਖਾ ਦੇ ਕਬੂਤਰ ਪੱਲੇ ਪੁੱਲੇ ਵਧੀਆ ਕਰਕੇ ਹੈ,
ਆਹ ਦੇਖੋ ਜੀ, ਆਹ ਦੇਖੋ ਜੀ ਇਹਦੇ ਪੱਲੇ ਜੀ।
ਸ਼ੌਂਕ ਨਾਲ ਪੂਰਾ।
ਹਾਂਜੀ,
ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿੰਨੀ ਖੂਬਸੂਰਤ ਕੁਆਲਿਟੀ ਹੈ ਜਿਹੜੀ ਜਾਨਵਰ ਦੀ। ਤੇ
ਇਹ ਜੈਂਟੇ ਵਾਲਿਆਂ ਚੋਂ ਜੀ।
ਠੀਕ ਹੈ,
ਹਾਂਜੀ, ਜੈਂਟੇ ਵਾਲੀ ਬਰੀਡ ਆ ਇਹ।
ਠੀਕ ਹੈ ਜੀ।
ਖੱਟੀਆਂ ਦੇ ਛਿੱਟ ਹੈਗੇ ਸਿਰ 'ਚ।
ਅੱਛਾ ਜੀ।
ਇਹ ਵੀ ਬਹੁਤ ਡਾਵਾ ਕਬੂਤਰ ਆ ਜੀ। ਇਹ ਵੀ ਆਪਣੇ ਮੰਨ ਕੇ ਚਲੋ ਇਹਦੇ ਪੱਠੇ ਪੁੱਠੇ ਵੀ ਬਹੁਤ, ਆਪ ਵੀ ਬਹੁਤ ਉੱਡਦਾ ਸੀ ਬਾਈ।
ਅੱਛਾ ਜੀ।
ਹਾਂਜੀ, ਮੰਨ ਕੇ ਚਲੋ ਨਾ ਘਰੇ ਵੀ ਜਿਵੇਂ ਕਹਿ ਦਈਏ ਆਪਾਂ ਬਾਜ਼ੀਆਂ ਨਿਬੇੜਨ ਵਾਲਾ ਕੰਮ ਹੀ ਕਰ ਦਿੰਦਾ ਸੀਗਾ।
ਅੱਛਾ ਜੀ।
ਲਓ ਵੀ ਬਾਈ ਦੇਖੋ ਪੂਰਾ ਖੰਭ, ਮਤਲਬ ਪੂਰੇ ਪੱਲੇ ਵਧੀਆ, ਪੂਰੀ ਕੁਆਲਿਟੀ ਚੈੱਕ ਕਰ ਲਓ ਬਾਈ, ਧਿਆਨ ਨਾਲ ਦੇਖ ਲਓ।
ਅੱਖਾਂ ਉੱਖਾਂ ਦੇਖੋ ਜੀ, ਇਹ ਚੀਜ਼ਾਂ ਬਾਈ ਕਿਤੇ ਦੇਖਣੀਆਂ ਵੀ ਨਹੀਂ ਹੋਣੀਆਂ।
ਬਿਲਕੁਲ। ਲਓ ਵੀ ਆਹ ਤੁਸੀਂ ਦੇਖ ਲਓ ਤੀਜਾ ਜਾਨਵਰ ਜਿਹੜਾ ਬਹੁਤ ਵਧੀਆ, ਤੇ ਬਾਈ ਨੂੰ ਪੁੱਛਦੇ ਆ ਇਹ ਕਿਹੜਾ ਬਾਈ?
ਇਹ ਬਲੌਰੇ ਵਾਲੇ ਵੱਜਦੇ ਜੀ ਆਪਣੇ।
ਅੱਛਾ ਜੀ।
ਮਸ਼ਹੂਰ ਆ ਜੀ ਆਪਣੇ ਇਹ ਬਲੌਰੇ ਵਾਲੇ, ਜਿੰਨਾ ਵੀ ਕਹਿ ਦੇ ਕਿ ਸ਼ਾਹ ਕੇ ਕਾਲੀਆਂ ਅੱਖਾਂ ਦੇ ਨਾ, ਬਹੁਤ ਮਸ਼ਹੂਰ ਆ। ਕਿਤੇ ਬਾਹਰ ਵੀ ਇਹਨਾਂ ਨੂੰ ਘਰੇ ਘੱਟ ਉੱਡਦੇ ਆ ਥੋੜੇ ਜਿਹੇ।
ਅੱਛਾ ਜੀ।
ਜਿਵੇਂ ਘਰੇ ਤਾਂ ਇਹ ਦੋ ਤਿੰਨ ਵਜੇ ਤੱਕ ਉੱਡਦੇ ਆ, ਬਾਹਰ ਬਈ ਬਾਜ਼ੀਆਂ ਸਮਝ ਲਓ ਐਂ ਕਹਿ ਦਿੰਦੇ ਆ ਬਸ ਵੀ ਹੋਰ ਕਬੂਤਰ ਤਾਂ ਨਾਲ ਆਉਂਦਾ ਹੀ ਨਹੀਂ ਇਹਨਾਂ ਦੇ।
ਹੂੰ ਠੀਕ ਹੈ ਜੀ, ਠੀਕ ਹੈ ਬਾਈ, ਪੱਲੇ ਦਿਖਾ ਦੇ ਕਰਾਂ ਦੀ ਖੋਲ ਕੇ ਦਰਸ਼ਕਾਂ ਨੂੰ ਚੰਗੀ ਤਰ੍ਹਾਂ, ਤੇ ਬਾਈ ਅੱਖਾਂ ਤੇ ਵੀ ਜਿਹੜਾ ਚੰਗੀ ਤਰ੍ਹਾਂ ਝਾਤ ਮਰਾ ਦੇ।
ਬਾਹਰ ਵੇਖੋ, ਅੱਖਾਂ ਵੀ ਦੇਖ ਲਓ ਜੀ।
ਇੱਕੋ ਖੁੱਡੇ ਦੇ ਵਿੱਚ ਬਾਈ ਜਿਵੇਂ ਕਹਿੰਦੇ ਹੁੰਦੇ ਆ ਵੀ ਕਬੂਤਰਾਂ ਦਾ ਸੰਸਾਰ ਹੀ ਲਕੋਈ ਬੈਠਾ ਬਾਈ, ਆ ਕੇ ਤੁਸੀਂ ਖੁਦ ਚੈੱਕ ਕਰ ਸਕਦੇ।
ਇਹ ਕਬੂਤਰ ਬਈ ਇਹ ਕਬੂਤਰ ਮਿਲਦੇ ਵੀ ਨਹੀਂ।
ਹਾਂ,
ਆਹ ਕਬੂਤਰ ਜਿਹੜੇ ਆਪਾਂ ਦੇਈ ਜਾਂਦੇ ਨੇ ਬਾਈਆਂ ਨਾਲ, ਜਿਹੜਾ ਭਰਾ ਕਹਿੰਦਾ ਸੀ ਸਾਡੇ ਉੱਡਦੇ ਨਹੀਂ, ਆਪਣੇ ਨਾਲ ਕਨੈਕਟ ਕਰ ਲੇ, ਯਾਦ ਹੀ ਰੱਖੂਗਾ।
ਬਿਲਕੁਲ ਜੀ, ਬਿਲਕੁਲ ਜੀ।
ਅੱਜ ਕੱਲ੍ਹ ਤਾਨੇ ਮਿਹਣੇ ਮਾਰ ਦਿੰਦਾ ਅਗਲਾ, ਕਹਿੰਦਾ ਸਾਡਾ ਫਿਰਦਾ ਓਏ ਤੇਰੇ ਬਹਿ ਗਏ ਇੰਨੇ ਵਜੇ, ਤੇ ਉਹ ਤਾਨੇ ਮਿਹਣੇ ਵਾਲੇ ਨੂੰ ਆਪਾਂ ਦੇਣੇ ਆ ਭਰਾ ਨੂੰ।
ਬਿਲਕੁਲ ਜੀ, ਬਿਲਕੁਲ। ਆਪਾਂ ਕਹਿ ਸਕਦੇ ਹਾਂ ਬਾਈ ਲੈ ਕੇ ਆਏ। ਇਹਦੇ ਬਾਰੇ ਬਾਈ ਦੱਸ ਮਾੜਾ ਜਿਹਾ ਚਾਨਣਾ ਪਾ ਦਰਸ਼ਕਾਂ ਨੂੰ।
ਇਹ ਭੋਲੀ ਰਾਮਪੁਰੇ ਦੇ ਕਬੂਤਰਾਂ ਦੀ ਹੈ ਇਹ ਜੀ।
ਅੱਛਾ ਜੀ।
ਡੱਬੇ ਜਿਹੜੇ ਕਾਲੇ ਡੱਬੇ ਲਾਲ ਡੱਬੇ ਨਹੀਂ ਭੋਲੀ ਰਾਮਪੁਰੇ ਦੇ, ਉਹ ਕਬੂਤਰਾਂ ਦੀ ਪੱਠੀ ਹੈ ਇਹ।
ਅੱਛਾ ਜੀ, ਠੀਕ ਹੈ।
ਤੇ ਘਰੇ ਘਰੇ ਵੀ ਬਹੁਤ ਉੱਡਦੇ ਆ ਬਾਈ, ਬਾਹਰ ਵੀ ਬਹੁਤ ਉੱਡਦੇ ਆ ਇਹ।
ਅੱਛਾ ਜੀ, ਠੀਕ ਹੈ ਜੀ।
ਬਰੜੇ ਵੀ ਕੱਢਦੇ ਆ ਇਹ ਖੱਟੀ ਕਾਲੀ ਦੇ ਤੇ ਕਾਲ ਅੱਖੇ ਵੀ ਹੈ।
ਅੱਛਾ, ਠੀਕ ਹੈ ਜੀ। ਲਓ ਵੀ ਦਰਸ਼ਕੋ, ਕਾਲ ਅੱਖੇ ਤੁਸੀਂ ਦੇਖ ਸਕਦੇ ਹੋ ਜਾਨਵਰ ਦੀ ਖੂਬਸੂਰਤੀ, ਤੇ ਅੱਖਾਂ ਚੈੱਕ ਕਰ ਸਕਦੇ ਹੋ ਤੁਸੀਂ।
ਬਾਹਰ ਵੇਖੋ ਇਹਦੇ
ਤੇ ਉੱਡਣ ਲਈ ਤਾਂ ਬਾਈ ਕਹਿੰਦਾ ਜਿਵੇਂ ਕਹਿੰਦੇ ਨੇਰੀ ਆ ਬਾਈ। ਲਓ ਵੀ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਛੈਣੇ ਵਾਲਿਆਂ ਦੀ ਜੇਤੂ ਜਿਹੜੀ ਉੱਥੋਂ ਕਬੂਤਰੀ ਰਹੀ ਸੀਗੀ, ਤੇ ਬਹੁਤ ਵਧੀਆ ਕੁਆਲਿਟੀ ਤੁਸੀਂ ਖੁਦ ਦੇਖ ਲਓ। ਤੇ ਬਾਈ ਪੱਲੇ ਵੀ ਖੋਲ ਕੇ ਦਿਖਾ ਦੇ ਜਿਹੜਾ ਦੋਸਤਾਂ ਨੂੰ, ਤੇ ਇੱਕ ਤੋਂ ਵੱਧ ਕੇ ਜਿਹੜੀ ਇੱਕ ਕੁਆਲਿਟੀ ਆ ਸਾਰੇ ਜਾਨਵਰਾਂ 'ਚ, ਤੇ ਦੇਖਣੀ ਪਰਖਣੀ ਤੁਸੀਂ ਆ ਦੋਸਤੋ, ਅਸੀਂ ਤਾਂ ਤੁਹਾਡੇ ਸਾਹਮਣੇ ਜਿਹੜਾ ਸਕਰੀਨ ਤੇ ਚਲਾ ਸਕਦੇ ਆ। ਤੇ ਅੱਛਾ, ਠੀਕ ਹੈ।
ਤਸਵੀਰ ਵਾਲਾ ਕਬੂਤਰ ਆ, ਉਹ ਕਬੂਤਰਾਂ ਦੀ ਪੱਠੀ ਆ ਇਹ, ਤੇ ਛੈਣੇ ਵਾਲੇ ਜੇਤੂ ਆ ਇਹ, ਛੈਣੇ ਵਾਲਾ ਬਠਿੰਡੇ ਕੋਲੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਤੇ ਸਤੱਤਰ ਕਬੂਤਰ ਉੱਡੇ ਸੀ ਬਾਈ, ਛੀਆਂ 'ਚ ਸਾਂਝੀ ਹੋ ਗਈ ਸਾਡੀ, ਤੇ ਕੱਲੇ ਇਹ ਡੇਢ ਘੰਟਾ ਬਾਅਦ ਉੱਡੀ ਸਾਰੇ ਕਬੂਤਰਾਂ ਨੂੰ, ਡੇਢ ਘੰਟਾ ਬਾਅਦ ਉੱਡੀ ਆਪਣੀ ਇਹ ਕਬੂਤਰੀ।
ਠੀਕ ਹੈ ਜੀ। ਲਓ ਵੀ ਛੈਣੇ ਵਾਲਾ ਜੇਤੂ ਕਬੂਤਰੀ ਤੁਸੀਂ ਦੇਖ ਸਕਦੇ ਹੋ ਤੁਸੀਂ, ਇਹ ਵੀ ਬਾਈ ਨੇ ਸੇਲ ਕਰਤੀ।
ਜੇ ਕੋਈ ਭਰਾ ਲੈ ਕੇ ਚਾਹਵਾਨ ਨਾ ਰੱਖਣ ਦਾ ਜਿਵੇਂ ਸ਼ੌਂਕ ਨਾਲ, ਤੇ ਆਹ ਆਪਣੇ ਤੇ ਕਬੂਤਰ ਲੈ ਸਕਦਾ ਉਹ।
ਬਿਲਕੁਲ ਜੀ, ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਯਾਦ ਕਰੂਗਾ ਭਰਾ ਆਪਾਂ ਨੂੰ।
ਹਾਂ, ਛੈਣੇ ਵਾਲੇ ਜਿੱਤੀ ਆ ਬਾਈ ਡੇਢ।
ਇਹ ਬਾਈ ਜਿਹੜਾ ਅਗਲਾ ਜਾਨਵਰ ਦਿਖਾਈ ਜਾਂਦਾ, ਇਹ ਦੋ ਅੱਖਾਂ ਵਾਲਾ ਲੱਗਦਾ ਮੈਨੂੰ ਲੱਗਦਾ, ਕਾਲੇ ਤੇ ਕਾਲੇ ਤੇ ਅੱਛਾ ਜੀ।
ਇਹ ਤੀਰਾ ਚੰਦ ਹੈਗੇ ਆ, ਤੀਰਾ ਚੰਦ ਹੈਗੇ ਅੱਖਾਂ ਦੇ ਦੇ ਚੰਦ ਹੈਗੇ। ਇਹ ਕਿੱਕਰ ਮਾਸਟਰ ਆ ਜੀ। ਅਗਲਾ ਕਹਿ ਦਿੰਦਾ ਨਾ ਮੇਰੇ ਕੋਲੇ ਆ, ਮੇਰੇ ਕੋਲੇ ਆ, ਹੈ ਆਹ ਕਿੱਕਰ ਮਾਸਟਰ ਆ।
ਹਾਂ,
ਔਰ ਕਿਉਂ ਜਿਹੜਾ ਸਰਪੰਚ ਸੀ ਸਾਡੇ ਪਿੰਡ ਵਾਲਾ ਲਾਲ ਬਈ ਵਾਲਾ ਸਵਚਰਨ, ਮੈਂ ਉਹਦਾ ਚੇਲਾ ਜੀ, ਤੇ ਮੈਨੂੰ ਉਹਨੇ ਆਪਦੇ ਹੱਥ ਨਾਲ ਦੋ ਜੋੜੀਆਂ ਦਿੱਤੀਆਂ ਸੀਗੀਆਂ, ਕਹਿੰਦਾ ਯਾਦ ਰੱਖੇਗਾ, ਲੈ ਜਾ ਕਿੱਕਰ ਮਾਸਟਰ।
ਠੀਕ ਹੈ। ਅੱਛਾ ਜੀ।
ਉਹਨਾਂ ਨੇ ਪੱਠੇ ਕੱਢੇ ਸੀ, ਇਹ ਪੱਠਾ ਤੇ ਪੱਠੀ, ਇੱਕ ਦੋ ਹੋਰ ਆਪਣੇ ਕੋਲੇ ਕਬੂਤਰੀਆਂ। ਤੇ ਬਾਈ ਜੀ ਘਰੇ ਵੀ ਬੋਲਡ ਆਵੇ ਤੇ ਬਾਹਰ ਵੀ ਨਾ ਜਾਣ, ਭਲਾ ਚਾਰ ਘਰਾਂ ਦੇ ਛੱਡ ਦੇ ਉਹਨਾਂ ਨੂੰ, ਨਾ ਹੀ ਜਾਣ ਬਾਈ।
ਠੀਕ ਹੈ ਜੀ।
ਆਹ ਆ ਕਿੱਕਰ ਮਾਸਟਰ।
ਬਾਈ ਯਾਰ ਇਹ ਤਾਂ ਦੇਖਣ ਨੂੰ ਵੀ ਬਹੁਤ।
ਤੇ ਆਪਣੇ ਤਿੰਨ ਕਬੂਤਰਾਂ 'ਚ ਵੰਡੀ ਗਈ ਸੀਗੀ। ਇੱਕ ਦੀਪ ਕੌਣੀ ਦਾ ਕਬੂਤਰ ਸੀਗਾ ਤੇ ਇੱਕ ਆਪਣਾ ਗਰਲਾਲ ਪੁਲਸੀ ਆ ਲਾਲ ਬਾਈ ਵਾਲਾ, ਉਹਦਾ ਕਬੂਤਰ ਰਹਿ ਗਿਆ ਜੀ, ਇੱਕ ਆਪਣੀ ਕਬੂਤਰੀ ਰਹਿ ਗਈ ਸੀ।
ਠੀਕ ਹੈ ਜੀ।
ਇਹ ਤਿੰਨਾਂ 'ਚ ਅਸੀਂ ਵੰਡ ਲਈ ਸੀਗੀ ਤੇ ਮੁੜ ਕੇ ਨਾਮਾਂ ਦੇ ਉੱਡੀ ਗਏ ਕਬੂਤਰ।
ਹੂੰ।
ਪਹਿਲਾ ਨਾਮ ਪੁਲਿਸ ਨੂੰ ਆ ਗਿਆ ਜੀ, ਠੀਕ ਹੈ। ਦੂਜੇ ਨੰਬਰ ਤੇ ਆਪਣੀ ਕਬੂਤਰੀ ਆਈ ਆ।
ਠੀਕ ਹੈ ਜੀ।
ਤੇ ਤਿੰਨਾਂ 'ਚ ਸਾਂਝੀ ਹੋਈ ਸੀ ਉਦੋਂ। ਜੈਂਟੇ ਵਾਲੇ ਵੱਜਦੇ ਆ ਇਹ ਆਪਣੇ, ਇਹ ਮਸ਼ਹੂਰ ਆ ਜੀ, ਖੱਟੀਆਂ ਅੱਖਾਂ ਦੇ ਆ।
ਅੱਛਾ ਜੀ। ਠੀਕ ਹੈ ਜੀ। ਦਿਖਾ ਦੇ ਬਾਈ ਜ਼ੂਮ ਕਰਕੇ ਥੋੜਾ ਜਿਹਾ। ਅੱਗੇ ਤਾਂ ਬਾਈ ਯਾਰ ਕਹਿੰਦੇ ਸੀਗੇ ਵੀ ਮਤਲਬ ਕਬੂਤਰ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਹਿ ਦਿੰਦੇ ਆ ਭਕਾਈ ਮਾਰਦੇ ਆ ਯਾਰ, ਇਹ ਸਾਰੀ ਦਿਹਾੜੀ ਤਾਂ ਦੇਖੀ ਜਾਂਦੇ ਆ। ਤੇ ਹੁਣ ਤਾਂ ਯਾਰ ਬਾਈ ਬਾਜ਼ੀਆਂ 'ਚ ਵੀ ਬੜੇ ਨਾਮ ਆ ਹਨਾ।
ਬਾਈ ਨਾਮ ਤਾਂ ਬਹੁਤ ਆ ਹਨਾ, ਪਰ ਆਪਾਂ ਇਹ ਕਹਿੰਦੇ ਵੀ ਸੱਚ ਤੇ ਚੱਲਿਆ ਕਰੋ।
ਬਿਲਕੁਲ ਜੀ।
ਕੋਈ ਵੀ ਨਾਮ ਆ ਹਨਾ, ਕਬੂਤਰ ਜਿਹਦਾ ਕਬੂਤਰ ਉੱਡ ਕੇ ਬਾਜੀ ਲੈਂਦਾ ਉਹਨੂੰ ਦਿਆ ਕਰੋ, ਵੀ ਇਹਦੇ ਵਿੱਚ ਗੋਲ ਮਟੋਲ ਗੱਲਾਂ ਨਾ ਕਰਿਆ ਕਰੋ ਹਨਾ।
ਬਿਲਕੁਲ ਜੀ।
ਇੱਕ ਅੱਜ ਮੇਰਾ ਕਬੂਤਰ ਫਿਰਦਾ, ਮੇਰਾ ਕਬੂਤਰ ਰਹਿ ਗਿਆ, ਉਹਦੇ ਨਾਲ ਕਬੂਤਰ ਬਈ ਕਈ ਵਾਰ ਅਧੂਰਾ ਲੱਗ ਜਾਂਦਾ, ਠੀਕ ਹੈ, ਉਦੋਂ ਬੰਦਾ ਮਾਰ ਖਾ ਜਾਂਦਾ। ਹੁਣ ਮੇਰਾ ਤਾਂ ਤੜਕੇ ਦਾ ਫਿਰਦਾ, ਇੱਕ ਕਬੂਤਰ ਘੰਟੇ ਦਾ ਛੱਡਿਆ, ਘੰਟੇ ਵਾਲੇ ਨੂੰ ਬਈ ਇਹ ਕਿਵੇਂ ਉਪੜੂ?
ਬਿਲਕੁਲ ਜੀ। ਬਿਲਕੁਲ ਜੀ। ਬਿਲਕੁਲ
ਇਹ ਤੜਕੇ ਦਾ, ਉਹ ਘੰਟੇ ਦਾ ਛੱਡਿਆ ਵਾ, ਨਹੀਂ ਲੋਟ ਆਉਂਦਾ।
ਛੱਡਿਆ ਹੋਇਆ।
ਆਪਾਂ ਇਹ ਕਹਿੰਦੇ ਬਾਜ਼ੀਆਂ ਵਧੀਆ ਕਰਾਇਆ ਕਰੋ। ਹੁਣ ਬਾਜ਼ੀਆਂ ਹੁੰਦੀਆਂ ਹੀ ਬਹੁਤ ਚੰਗੀਆਂ, ਬਰਕੰਦੀ ਬਾਜੀ ਬਹੁਤ ਟੌਪ ਹੋਈ ਆ, ਮਾਹੂਆਂ ਨੇ ਟੌਪ ਹੋਈ ਆ ਬਾਜ਼ੀਆਂ, ਹੋਰ ਬਥੇਰੀਆਂ ਜਿਹੜੀਆਂ ਟੌਪ ਹੁੰਦੀਆਂ ਬਾਜ਼ੀਆਂ।
ਹੂੰ। ਅੱਛਾ ਜੀ। ਹੂੰ।
ਸਾਡੇ ਪਿੰਡ ਵੀ ਹੋਈ ਸੀ ਲਾਲ ਬਾਈ, ਉਹ ਵੀ ਟੌਪ ਬਾਜੀ ਕਰਾਈ ਆ ਬਾਈ।
ਅੱਛਾ ਜੀ। ਠੀਕ ਹੈ ਜੀ।
ਤੇ ਆਹ ਆਪਣੇ ਜਾਨਵਰ ਨਾ ਜਾਣ ਨਾ ਪਿੰਡ ਛੱਡਣ, ਟੌਪ ਹੀ ਹੈ ਜੀ।
ਠੀਕ ਹੈ ਜੀ।
ਇਹ ਆਪਣੀ ਬਾਈ ਜੀ ਇਹ ਕਬੂਤਰੀ ਛੱਡੀ ਸੀ ਪਹਿਲ ਪਹਿਲ ਤੇ ਆਪਾਂ ਇੱਥੇ ਬਾਜੀ ਸੀ, ਆਧੁਨਿਕ ਬਾਜੀ ਸੀ, ਤੇ ਉੱਥੋਂ ਦੀ ਇਹ ਮੰਨ ਕੇ ਆਪਣੀ ਵੰਡੀ ਗਈ ਸੀ ਉਦੋਂ ਵੀ, ਪੰਜਾਂ 'ਚ ਬਾਜੀ ਹੋਈ ਸੀਗੀ।
ਅੱਛਾ ਜੀ। ਹੂੰ। ਅੱਛਾ ਜੀ।
ਤੇ ਉਦੋਂ ਬਾਅਦ ਬਾਈ ਦੂਸਰ ਪਈ ਨਹੀਂ, ਕਿਉਂ ਜੋ ਬਾਜੀ ਵੰਡਤੀ ਪੰਜਾਂ 'ਚ, ਇਹ ਆਪਣੀ ਕਬੂਤਰੀ ਉਦੋਂ ਜੇਤੂ ਰਹੀ ਆ ਉੱਥੋਂ।
ਠੀਕ ਹੈ। ਹੂੰ ਹੂੰ ਹੂੰ। ਅੱਛਾ, ਇਹ ਦੂਸਰ ਵਾਲੀ ਹੈ ਬਾਈ।
ਹਾਂ, ਇਹ ਦੂਸਰ ਵਾਲੀ ਹੈ ਜੀ, ਜਦੋਂ ਪਹਿਲ ਪਹਿਲ ਆਧੁਨਿਕ ਹੋਈ ਹੈ ਬਾਜੀ।
ਠੀਕ ਹੈ। ਠੀਕ ਹੈ। ਦਿਖਾ ਦੇ ਬਾਈ ਪੱਲੇ ਪੁੱਲੇ ਪੂਰਾ ਜਚਾ ਕੇ ਐ। ਜਿਹੜੇ ਸੱਜਣ ਸ਼ੌਂਕੀ ਹੈ ਉਹਨਾਂ ਦੇ ਲਈ ਸ਼ੌਂਕ ਵਾਲੀ ਚੀਜ਼ ਲੈ ਕੇ ਆਂਦੀ ਹੈ, ਕੋਈ ਐਵੇਂ ਮਾੜੀ ਧੀੜੀ ਗੱਲ ਨਹੀਂ।
ਦੇਖੋ ਬਈ ਹੁਣ ਬੱਚਾ ਬੱਚਿਆਂ ਨੂੰ ਰੱਖਿਆ ਜੀ ਆਪਾਂ, ਤੇ ਬਾਜੀਆਂ ਬੂਜੀਆਂ ਤਾਂ ਆਪਾਂ ਇਹਨੂੰ ਛੱਡਿਆ ਨਹੀਂ, ਘਰੇ ਹੀ ਬਹੁਤ ਉੱਡਦਾ ਸੀ ਕਬੂਤਰ, ਫਿਰ ਆਪਾਂ ਬੱਚਿਆਂ ਨੂੰ ਰੱਖ ਲਿਆ ਸੀਗਾ।
ਹੂੰ। ਅੱਛਾ ਜੀ। ਅੱਛਾ।
ਇਹ ਮੀਰਾ ਵਾ ਕਬੂਤਰ, ਅਗਲਾ ਕਹਿੰਦਾ ਮੇਰੇ ਕੋਲੇ ਆ, ਮੇਰੇ ਕੋਲੇ ਆ।
ਠੀਕ ਹੈ।
ਆਹ ਮੀਰਾ ਵਾ ਜੀ, ਦੇਖੋ।
ਹਾਂ, ਬਾਈ ਕਮਾਲ ਦੀ ਚੀਜ਼ ਆ ਬਾਈ ਕੋਲ, ਜਿਹੜਾ ਵੀ ਇੱਕ ਤੋਂ ਵੱਧ ਕੇ ਇੱਕ ਜਾਨਵਰ ਆ ਸਾਰੇ ਆਪਾਂ ਕਹਿ ਸਕਦੇ ਹਾਂ। ਤੇ ਕੁਆਲਿਟੀ ਤੁਸੀਂ ਖੁਦ ਦੇਖ ਲਓ ਭਰਾ।
ਇਹ ਨਾ ਥੋੜਾ ਨੁਕਸ ਪੈ ਗਿਆ ਇਹਦੇ ਚ, ਘਰੇ ਤਾਂ ਉੱਡਦਾ ਸੀਗਾ ਪੰਜ ਪੰਜ ਵਜੇ ਤੱਕ ਤੇ ਬਾਹਰ ਇਹ ਤਾਂ ਪਤਾ ਨਹੀਂ ਕੀ ਚੱਕਰ ਬਣਿਆ, ਉਹ ਰੂੜ ਕੋਈ ਕਬੂਤਰ ਨੂੰ ਹੋ ਗਈ ਤੇ ਉੱਥੇ ਬਹਿ ਗਿਆ ਸੀ ਗਿਆਰਾਂ ਕੁ ਵਜੇ, ਬਾਦਲ ਛੱਡਿਆ ਸੀ ਬਾਜੀ ਤੇ, ਤੇ ਬਹਿ ਗਿਆ।
ਅੱਛਾ। ਹੂੰ।
ਕਬੂਤਰ ਬਹੁਤ ਟੌਪ ਆ ਘਰੇ ਬਹੁਤ, ਤੁਸੀਂ ਐਂ ਲਾ ਲਓ ਵੀ ਇਕੱਲਾ ਹੀ ਫਿਰਦਾ ਰਹਿੰਦੇ ਪਿੰਡ 'ਚ, ਫੰਗ ਵੀ ਨਹੀਂ ਹੁੰਦਾ ਸੀਗਾ, ਇੰਨਾ ਟੌਪ ਉੱਡਦਾ ਸੀ ਘਰੇ।
ਅੱਛਾ ਜੀ। ਹੂੰ।
ਤੇ ਉਹਦੇ ਕੋਈ ਨਾ ਕੋਈ ਪਤਾ ਨਹੀਂ ਸਾਂਭੇ ਸੰਭਾਉਣ 'ਚ ਹੀ ਕੋਈ ਫਰਕ, ਸਾਡਾ ਸਾਂਭਣ 'ਚ ਹੀ ਰਹਿ ਰੂ ਗਿਆ।
ਅੱਛਾ ਜੀ। ਕੋਈ ਲਾਲ ਸਿਰਾ ਦਿਖਾਉਣ ਲੱਗਿਆ ਤੁਹਾਨੂੰ ਕਬੂਤਰ, ਤੇ ਇਹਦੀ ਬਾਈ ਕੀ ਡਿਟੇਲ ਆ?
ਇਹ ਬਈ ਆਪਣਾ ਘਰੋਂ ਕਬੂਤਰ ਹੀ ਸੀਗਾ, ਠੀਕ ਹੈ।
ਅੱਛਾ ਜੀ।
ਹੁਣ ਤੁਹਾਨੂੰ ਪਤਾ ਵੀ ਆਪਾਂ ਨੂੰ ਉਹਦੇ ਬਾਰੇ ਜਾਣਕਾਰੀ ਹੀ ਨਹੀਂ ਸੀ ਕਿਹੜਾ ਕਬੂਤਰ ਆ, ਗਾਹ ਉਹਦੇ ਪੱਠੇ ਆ ਇਹ ਲਾਲ ਸਿਰੇ ਕਬੂਤਰ ਦੇਖੋ ਜੀ,
ਅੱਛਾ ਜੀ। ਠੀਕ ਹੈ। ਅੱਛਾ, ਆਪਣੇ ਘਰ ਦੇ ਕਬੂਤਰ ਦਾ ਬੱਚਾ ਇਹ।
ਹਾਂ ਪੁਰਾਣੇ ਕਬੂਤਰ, ਕਿਉਂ ਹੁਣ ਉਦੋਂ ਬਜ਼ੁਰਗਾਂ ਨੂੰ ਤਾਂ ਪਤਾ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਜਦੋਂ ਬਾਪੂ ਦੀ ਡੈਥ ਹੋ ਗਈ ਬਈ, ਉਦੋਂ ਮੈਂ ਸਾਨੂੰ ਐ ਨਹੀਂ ਪਤਾ ਜੀ ਕਿਹੜੇ ਕਿਹੜੇ ਦਾ ਇਹ, ਹਜੇ ਉਦੋਂ ਛੋਟੇ ਛੋਟੇ ਹੁੰਦੇ ਸੀਗੇ।
ਹੂੰ। ਠੀਕ ਹੈ। ਹੁੰਦੀ ਆ ਯਾਰ ਇਹ ਕਿਹੜੀ ਆ?
ਇਹ ਕਾਲੀ ਡੱਬੀ ਆਈ ਦੇਖੋ,
ਅੱਛਾ, ਠੀਕ ਹੈ।
ਇਹ ਬਹੁਤ ਡਾਵੇ ਕਬੂਤਰ ਆ ਜੀ, ਜਿੰਨੇ ਵੀ ਕਹਿ ਦਈਏ ਘਰੇ ਵੀ ਉੱਡਦੇ ਗਾ, ਜਿਵੇਂ ਮੰਨ ਕੇ ਲੋ ਪੈਣ ਲੱਗ ਜਾਂਦੀ ਆ, ਇਹ ਲੋ ਵਾਲੇ ਕਬੂਤਰ ਆ ਜੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ।
ਲੋ ਲੂ ਨੂੰ ਤਾਂ ਨਾ ਉਨਾ ਹੀ ਰੱਬ 'ਚ ਖੜਨਾ ਇਹਨਾਂ ਨੇ, ਇਹ ਨਹੀਂ ਨਾਲੇ ਦਿਖਾਈ 'ਚ ਰਹਿਣਾ ਤੇ ਟੌਂਕੀ ਜਾਂਦੇ ਤਾਂ ਬਈ ਲੋ ਲੂ ਤਾਂ ਜ਼ਿਆਦਾ ਹੀ ਨਹੀਂ ਰਹਿੰਦੀ ਇਹਨਾਂ ਦੇ, ਤੀਰ ਪੈਂਦੇ ਆ ਇਹਨਾਂ ਨੂੰ ਕਹਿੰਦੇ ਕਿੱਕਰ ਮਾਸਟਰ।
ਮਤਲਬ ਜਿੰਨੀ ਲੋ ਉਨਾ ਹੀ ਰੱਬ ਚ ਵੜਨਾ ਇਹਨੇ ਹੈ। ਅੱਛਾ, ਠੀਕ ਹੈ। ਬਸ ਚੈੱਕ ਕਰੋ ਕੁਆਲਿਟੀ ਬਾਈ ਕੋਲ ਖੁੱਡਿਆਂ ਦੇ ਖੁੱਡੇ ਭਰੇ ਪਏ ਆ ਜਾਨਵਰਾਂ ਦੇ, ਜਿਹੜਾ ਕਿ ਡੱਬੇ ਤੇ ਚਿੱਟੇ ਰੰਗ 'ਚ ਜਿਹੜੇ ਇਹ ਤੁਹਾਨੂੰ ਕਬੂਤਰ ਮਿਲਣਗੇ।
ਹੈਗੇ ਉੱਥੇ ਇਹਦੇ ਨਾਲ।
ਦੇਖੋ ਬਾਈ, ਜਿਹੜਾ ਆਹ ਬੱਚਾ ਕਹਿ ਸਕਦੇ ਹਾਂ ਖੱਟੀਆਂ ਅੱਖਾਂ ਦਾ, ਬਹੁਤ ਵਧੀਆ ਕੁਆਲਿਟੀ ਜਿਹੜੀ ਬਾਈ ਕੋਲ ਇਸ ਟਾਈਮ ਮੌਜੂਦ ਆ। ਇੱਕ ਤੋਂ ਵੱਧ ਕੇ ਇੱਕ ਕੁਆਲਿਟੀ ਹੈ ਜੀ, ਚੈੱਕ ਕਰੋ ਤੁਸੀਂ। ਸ਼ਾਇਦ ਮੈਂ ਕੈਮਰੇ ਦੇ ਨਾਲ ਨਾ ਦਿਖਾ ਸਕਾਂ। ਇੱਕ ਤੋਂ ਵੱਧ ਕੇ ਇੱਕ ਜਾਨਵਰ ਹੈ ਜੀ। ਤੇ ਬਾਈ ਆਪਣੇ ਨੂੰ ਥੋੜਾ ਜਿਹਾ ਘਰ ਦੀਆਂ ਹਾਲਾਤਾਂ ਕਰਕੇ ਜਿਹੜੇ ਸੇਲ ਕਰਨੇ ਪੈ ਰਹੇ, ਤੇ ਤੁਸੀਂ ਆਪ ਚੈੱਕ ਕਰਕੇ ਬਾਈ ਦੇ ਘਰ ਪਹੁੰਚੋ ਤੇ ਆਪ ਦੇਖ ਕੇ ਜਿਹੜੇ ਇਹ ਨਸਲ ਬਾਈ ਤੋਂ ਪੁੱਛ ਪੜਤਾਲ ਕੇ ਤੁਸੀਂ ਲੈ ਸਕਦੇ ਹੋ।
ਉਹਦਾ ਨਹੀਂ।
ਉਹ ਚੀਜ਼ ਲੈ ਕੇ ਆਇਆ ਬਾਈ ਜਿਹੜੀ ਤੁਹਾਨੂੰ ਨੇੜੇ ਤੇੜੇ ਵੀ ਨਹੀਂ ਮਿਲਣੀ, ਜਿਹੜੀ ਬਾਈ ਆਪਣਾ ਰੱਖੀ ਬੈਠਾ। ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਸਾਥੀਓ, ਦੇਖ ਸਕਦੇ ਹੋ ਤੁਸੀਂ।